ਕੱਲਾ ਨਾਮ ਜਪਣਾ ਨਹੀਂ, ਨਾਮ ਦੇ ਨਾਲ ਚੰਗੇ ਕੰਮ ਵੀ ਕਰਨੇ ਪੈਂਦੇ ਆ। ਦੁਕਾਨਾਂ ਵਾਲੇ ਕੀ ਕਰਦੇ ਆ? ਕਿਸੇ ਦੀ ਫੋਟੋ ਨਹੀਂ ਛੱਡਦੇ, ਲక్ష్ਮੀ ਦੀ ਵਿਚਕਾਰ ਲਾਈ ਹੁੰਦੀ ਹੈ, ਪਾਸੇ ਗੁਰੂ ਨਾਨਕ ਦੇਵ ਸਾਹਿਬ ਦੀ ਲਾਈ ਹੁੰਦੀ ਹੈ, ਇੱਕ ਬੰਨੇ ਦਸਵੇਂ ਪਾਤਸ਼ਾਹ ਦੀ ਲਾਈ ਹੁੰਦੀ। ਉਹਦਾ ਮਤਲਬ ਵੀ ਵੀ ਜਿਹੜਾ ਵੀ ਆ ਜੇ ਬਸ ਸਾਡੇ ਤੋਂ ਹੀ ਸੌਦਾ ਲਵੇ, ਉਹ ਹੋਰ ਕਿਤੇ ਨਾ ਜਾਵੇ। ਤੇ ਰੇਟ ਜਿਹੜਾ ਹੈ ਉਹ ਨਾਲ ਦੀ ਦੁਕਾਨ ਨਾਲ ਦੁੱਗਣਾ ਰੱਖਿਆ ਹੁੰਦਾ। ਕਿਤੇ ਸ਼ਹਿਰ 'ਚ ਜਾਓ, ਹੱਥ 'ਚ sukhmani sahib ਦਾ ਗੁਟਕਾ ਸਾਹਿਬ ਫੜਿਆ ਹੁੰਦਾ ਤੇ ਰੇਟ ਆ ਨਾਲ ਦੀਆਂ ਦੁਕਾਨਾਂ ਤੋਂ ਦਸ ਗੁਣਾ ਵੱਧ ਰੱਖੇ ਹੁੰਦੇ। ਮਹਾਰਾਜ ਕਹਿੰਦੇ ਵਾਹਿਗੁਰੂ ਵਾਹਿਗੁਰੂ ਕਰਨਾ ਤੇ ਹੈ, ਪਰ ਨਾਲ ਕੰਮ ਵੀ ਤੇ ਚੰਗਾ ਕਰਨਾ ਪਵੇਗਾ ਨਾ, ਨਹੀਂ ਤੇ ਇਹ ਕੀ ਬਣ ਜਾਊਗਾ? ਨਾਮਾ ਅਪਰਾਧ ਬਣ ਜਾਊਗਾ। ਇਹਨੂੰ ਕਹਿੰਦੇ ਨਾਮਾ ਅਪਰਾਧ। ਵੀ ਸਵੇਰੇ ਵੱਡਾ ਗੁਟਕਾ ਸਾਹਿਬ ਪੜ੍ਹ ਦਿੰਦਾ, ਸਾਰਾ ਸੁੰਦਰ ਗੁਟਕਾ ਸਾਹਿਬ, ਇਹ ਸਾਰੀ ਦਿਹਾੜੀ ਫਿਰ ਉਹ ਝੂਠ ਵੱਢਦਾ ਨਾ ਰਹਿ ਰੱਬ ਦਾ। ਇਹਨੂੰ ਕਹਿੰਦੇ ਨਾਮਾ ਅਪਰਾਧ। ਨਾਮ ਤੇ ਜਪਦਾ ਵਾ ਪਰ ਝੂਠ ਵੀ ਬੋਲਦਾ, ਨਾਮ ਤੇ ਜਪਦਾ ਵਾ ਸ਼ੈਤਾਨੀ ਵੀ ਕਰਦਾ ਵਾ, ਨਾਮ ਤੇ ਜਪਦਾ ਅਗਲੇ ਨੂੰ ਬੇਵਕੂਫ ਵੀ ਬਣਾਉਂਦਾ ਰੱਜ ਕੇ। ਇਹਨੂੰ ਨਾਮਾ ਅਪਰਾਧ ਮੰਨਿਆ ਗਿਆ ਹੈ। ਤੇ ਜਿਹੜਾ ਨਾਮਾ ਅਪਰਾਧ ਹੁੰਦਾ ਹੈ ਇਹ ਫਿਰ ਕਿਸੇ ਬੰਨੇ ਲੱਗਣ ਨਹੀਂ ਦਿੰਦਾ। ਇਹ ਫਿਰ ਇੰਨਾ ਕੀ ਰਹਿ ਜਾਂਦਾ ਵੀ ਜਿਹੜਾ ਪਦਾਰਥ ਆਪਾਂ ਮੰਗਦੇ ਆ ਉਹ ਮਿਲੀ ਜਾਂਦਾ ਹੈ, ਤੇ ਉਹ ਮਾਇਆ ਜਿਹੜੀ ਉਹ ਜੁੜੀ ਜਾਂਦੀ, ਮਾਇਆ ਆਈ ਜਾਂਦੀ ਹੈ। ਤਾਂ ਜਿਹੜਾ ਦਸ ਅਪਰਾਧ ਮੰਨੇ ਗਏ ਨਾ ਨਾਮ ਜਪਣ ਚ, ਰਾਮ ਰਾਮ ਸਭ ਕੋ ਕਹੇ ਦਸ਼ਰਥ ਕਹੇ ਨਾ ਕੋਈ। ਜਿਹੜਾ ਸੰਤ ਨਿਸ਼ਚਲ ਦਾਸ ਜੀ ਨੇ ਵਿਚਾਰ ਸਾਗਰ ਚ ਕਿਹਾ ਨਾ ਵੀ ਰਾਮ ਰਾਮ ਕਰਦਾ ਦਸ਼ਰਥ ਵੀ ਕਹੇ ਇੱਕ ਵਾਰੀ, ਜਾਂ ਆਪਣੇ ਵਾਹਿਗੁਰੂ ਟਿੱਪਣੀਆਂ ਦੇ ਵਿੱਚ ਸੱਚ ਇਹ ਗੱਲ ਆਉਂਦੀ ਹੈ। ਪਿਤੰਬਰ ਜੀ ਨੇ ਟਿੱਪਣੀਆਂ ਜਿਹੜੀਆਂ ਵਿਚਾਰ ਸਾਗਰ ਦੀਆਂ ਉਹਦੇ ਵਿੱਚ ਮੈਂ ਭੁਲੇਖਾ ਨਾ ਖਾਵਾਂ ਲਿਖਿਆ, ਇਹ ਰਾਮ ਰਾਮ ਤੇ ਕਹੀ ਜਾਂਦਾ, ਦਸ਼ਰਥ ਕਿਉਂ ਨਹੀਂ ਕਹਿੰਦਾ? ਮੈਨੇ ਦਸ ਮਾੜੇ ਕੰਮ ਕਿਉਂ ਨਹੀਂ ਛੱਡਦਾ? ਜਿੰਨਾ ਚਿਰ ਦਸ ਮਾੜੇ ਕੰਮ ਨਹੀਂ ਛੱਡਦਾ ਉਹਨਾਂ ਚਿਰ ਤੇਰਾ ਰਾਮ ਰਾਮ ਕਹਿਆ ਫਲੀਭੂਤ ਨਹੀਂ ਹੋਣਾ, ਭਾਵੇਂ ਸਾਰੀ ਉਮਰ ਹੀ ਕਹੀ ਜਾ। ਰਾਮ ਰਾਮ ਕਰਤਾ ਸਭ ਜੱਗ ਫਿਰੇ, ਰਾਮ ਨਾ ਪਾਇਆ ਜਾਏ, ਲੋਗਨ ਰਾਮ ਖਿਲੌਣਾ ਜਾਣਾ। ਤਾਂ ਮਹਾਰਾਜ ਕਹਿੰਦੇ ਨਾਲ ਅਨ ਦਿਨ ਰਾਤ ਦਿਨ ਸ੍ਰੇਸ਼ਟ ਕਰਤੱਵ ਵੀ ਕਰਨਾ ਪੈਂਦਾ ਹੈ।